ਸਰ, ਮੈਂ ਭਾਨਾ ਜੀ।
ਕੀ ਹਾਲ ਹੈ?
ਗੱਲ ਕਰ, ਬਹੁਤ ਵਧੀਆ ਜੀ।
ਠੀਕ ਠਾਕ ਹੈ?
ਹਾਂਜੀ।
ਕੀ ਲਈ ਫਿਰਦਾ?
ਇੱਕ ਤਾਂ ਮੇਰੇ ਸਾਲੇ ਦਾ ਸੀਗਾ ਜੀ ਪੁਲਿਸ ਦੇ ਸੰਬੰਧੀ, ਤੇ ਇੱਕ ਮੈਂ ਵੀਡੀਓ ਬਹੁਤ ਬਣਾਈ ਬੈਠਾ ਜੀ, ਤੇ ਉਹਦੇ ਸੰਬੰਧੀ ਜੀ ਮੈਨੂੰ ਤੁਸੀਂ 5-10 ਮਿੰਟ ਜ਼ਰੂਰ।
ਇਹ ਚ ਕੀ ਹੋ ਗਿਆ ਸੀ ਯਾਰ?
ਇਹ ਜੀ, ਹਾਂਜੀ।
ਉਹ ਦੂਜੇ ਭਾਨੇ ਦੇ ਚੱਕਰ 'ਚ ਇਹਨੂੰ ਨਹੀਂ ਟਾਈਮ ਮਿਲਦਾ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਮੈਨੂੰ ਜ਼ਰੂਰ 10 ਮਿੰਟ।
ਉਹ ਦਾ ਕਲਾਕਾਰ ਹੈ।
ਹਾਂਜੀ, thank you, thank
ਇਹ ਹੋ ਗਿਆ ਇੱਕ ਮੁੰਡਾ ਸੁੱਖੀ ਖੈੜੇ ਵਾਲਾ।
ਹਾਂਜੀ।
ਹਨਾ?
ਅਸੀਂ ਬਹੁਤ ਵੀਡੀਓ ਬਣਾਈ।
ਵੀਡੀਓ ਅਪਡੇਟ ਕਰ ਧੂਤਾ ਵੀ ਇੱਕ।
ਹਾਂਜੀ।
ਮੇਰੀ ਆਇਆ ਹੋਈ।
ਹਾਂਜੀ, ਹਾਂਜੀ।
ਹੈਂ?
ਜੀ ਸਰ।
ਇੱਕ ਦਿਨ ਬੁਲਾ ਲਓ ਸਾਰਿਆਂ ਨੂੰ।
ਬੁਲਾ ਲਾਂਗੇ ਸਾਰਿਆਂ ਨੂੰ।
ਸਾਰਿਆਂ ਨੂੰ ਚਾਹ ਤੇ ਬੁਲਾ ਲਓ ਜੀ। ਇੱਕ ਦਿਨ।
ਨਹੀਂ, ਵਧੀਆ ਕੰਮ ਕਰੇ।
Thank you.
ਕਲਾ ਤਾਂ ਪ੍ਰਮਾਤਮਾ ਨੇ ਦੇਣ।
ਨਹੀਂ, ਅਸੀਂ ਬਹੁਤ ਵਧੀਆ ਵੀਡੀਓ ਬਣਾਈ ਬੈਠੇ ਹਾਂ।
ਮੈਨੂੰ ਫੋਨ ਨੰਬਰ ਦੇ ਦੇ।
ਹਾਂਜੀ।
ਲਿਖ ਦਿਓ ਨੰਬਰ।
ਫੋਨ ਨੰਬਰ।
ਹਾਂ, ਦਿਓ ਪੈਨ।
221, 83221।
ਹਾਂਜੀ। ਤੇ ਸਰ, ਮੈਨੂੰ ਉਦਾਂ ਵੀ 10 ਮਿੰਟ ਮੈਂ ਮਿਲ ਕੇ ਆਉਣਾ ਜੀ ਤੁਹਾਨੂੰ।
ਨਹੀਂ, ਤੁਹਾਨੂੰ ਬੁਲਾ ਹੀ ਲਵਾਂਗੇ ਅਸੀਂ, ਸਾਰੇ ਬੰਦਿਆਂ ਨੂੰ ਬੁਲਾ ਲਾਂਗੇ।
ਹਾਂਜੀ, ਬੁਲਾ।
ਜਿੰਨੇ ਵੀ ਤੁਸੀਂ ਹੁੰਦੇ।
ਸਾਡੇ ਐਮਐਲਏ ਸਾਹਿਬ ਨੇ ਪੂਰੇ ਵਧੀਆ ਬੱਚਿਆਂ ਦੇ ਪਰਚੇ, 2 ਨੰਬਰ ਦਾ ਕੋਈ ਪਰਚਾ ਨਹੀਂ ਹਜੇ ਤੱਕ ਨਹੀਂ ਤੱਕ।
ਨਹੀਂ, ਨਹੀਂ, ਆਪੋ ਕਰਨੇ ਨਹੀਂ।
ਮੈਂ ਜਸਵਿੰਦਰ ਚਹਿਲ ਨਾਲ ਜਨਰਲ ਸੈਕਟਰੀ ਹਾਂ ਯੂਥ ਕਾਂਗਰਸ, ਅਸੀਂ ਜੁਆਇਨ ਕੀਤਾ ਐਮਐਲਏ ਸਾਹਿਬ ਨਾਲ।
ਨਹੀਂ, ਨਹੀਂ, ਮੈਂ ਤੁਹਾਨੂੰ ਫੋਨ ਕਰਕੇ ਨਾ, ਮੈਂ ਪਹਿਲਾਂ ਡੀਜੀਪੀ ਨੂੰ ਬੁਲਾ ਲੈਣਾ ਇਹ 'ਚ ਕੀ ਹੈ।
ਬੜਾ ਦੱਬ ਕੇ ਕੰਮ ਕਰ
ਠੀਕ ਹੈ ਜੀ।
ਇਹ 'ਚ ਕੀ ਹੋ ਸਕਦਾ।
ਠੀਕ ਹੈ ਜੀ।
Thank you sir, ਸਤਿ ਸ਼੍ਰੀ ਅਕਾਲ।